ਮਾਰੂ ਮਹੱਲਾ ਪਹਿਲਾ। ਮਾਇਆ ਮੁਈ ਨਾ ਮਨ ਮੋਆ, ਸਰ ਲਹਿਰੀ ਮੈਂ ਮਤ। ਬੋਹਿਥ ਜਲ ਸਿਰ ਤਰ ਟਿਕੈ, ਸਾਚਾ ਵਖਰ ਜਿਤ। ਮਾਣਕ ਮਨ ਮਹਿ ਮਨ ਮਾਰਸੀ, ਸੱਚ ਨਾ ਲਾਗੈ ਕਤ। ਰਾਜਾ ਤਖਤ ਟਿਕੈ ਗੁਣੀ, ਭੈ ਪੰਚਾਇਣ ਰਤ। ਬਾਬਾ ਸਾਚਾ ਸਾਹਿਬ ਦੂਰ ਨਾ ਦੇਖ, ਸਰਬ ਜੋਤ ਜਗ ਜੀਵਨਾ, ਸਿਰ ਸਿਰ ਸਾਚਾ ਲੇਖ। ਰਹਾਉ। ਬ੍ਰਹਮਾ ਵਿਸ਼ਨ ਰਿਖੀ ਮੁਨੀ ਸ਼ੰਕਰ, ਇੰਦ ਤਪੈ ਭੇਖਾਰੀ। ਮਾਨੈ ਹੁਕਮ ਸੋ ਹੈ ਦਰ ਸਾਚੈ, ਆਕੀ ਮਰਹਿ ਅਫਾਰੀ। ਜੰਗਮ ਜੋਤ ਜਤੀ ਸੰਨਿਆਸੀ, ਗੁਰ ਪੂਰੈ ਵਿਚਾਰੀ। ਬਿਨ ਸੇਵਾ ਫਲ ਕਬਹੁ ਨਾ ਪਾਵਸ, ਸੇਵਾ ਕਰਨੀ ਸਾਰੀ। ਨਿਧਨਿਆ ਧਨ ਨਿਗੁਰਿਆਂ ਗੁਰ, ਨਿਮਾਣਿਆ ਤੂੰ ਮਾਣ। ਅੰਧੁਲੈ ਮਾਣਕ ਗੁਰ ਪਕੜਿਆ, ਨਿਤਾਣਿਆ ਤੂੰ ਤਾਣ। ਹੋਮ ਜਪਾ ਨਹੀਂ ਜਾਣਿਆ, ਗੁਰਮਤਿ ਸਾਚ ਪਛਾਣ। ਨਾਮ ਬਿਨਾ ਨਾਹੀ ਦਰ ਢੋਈ, ਝੂਠਾ ਆਵਣ ਜਾਣ। ਸਾਚਾ ਨਾਮ ਸਲਾਹੀਐ, ਸਾਚੇ ਤੇ ਤ੍ਰਿਪਤ ਹੋਏ। ਗਿਆਨ ਰਤਨ ਮਨ ਮਾਂਜੀਐ, ਬਾਹੁੜ ਨਾ ਮੈਲਾ ਹੋਏ। ਜਬ ਲਗ ਸਾਹਿਬ ਮਨ ਵਸੈ, ਤਬ ਲਗ ਬਿਗਨ ਨਾ ਹੋਏ। ਨਾਨਕ ਸਿਰ ਦੇ ਛੁੱਟੀਐ, ਮਨ ਤਨ ਸਾਚਾ ਸੋਏ। ਮਾਰੂ ਮਹੱਲਾ ਪਹਿਲਾ। ਜੋਗੀ ਜੁਗਤ ਨਾਮ ਨਿਰਮਾਇਲ, ਤਾ ਕੈ ਮੈਲ ਨਾ ਰਾਤੀ। ਪ੍ਰੀਤਮ ਨਾਥ ਸਦਾ ਸਚ ਸੰਗੇ, ਜਨਮ ਮਰਨ ਗਤ ਬੀਤੀ। ਗੁਸਾਈ ਤੇਰਾ ਕਹਾ ਨਾਮ ਕੈਸੇ ਜਾਤੀ, ਜਾ ਤਉ ਭੀਤਰ ਮਹਿਲ ਬੁਲਾਵਹਿ, ਪੂਛਉ ਬਾਤ ਨਿਰੰਤੀ। ਰਹਾਉ। ਬ੍ਰਾਹਮਣ ਬ੍ਰਹਮ ਗਿਆਨ ਇਸਨਾਨੀ, ਹਰ ਗੁਣ ਪੂਜੇ ਪਾਤੀ। ਏਕੋ ਨਾਮ ਏਕ ਨਾਰਾਇਣ, ਤ੍ਰਿਭਵਨ ਏਕਾ ਜੋਤੀ। ਜਿਹਵਾ ਡੰਡੀ ਇਹੋ ਘਟ ਛਾਬਾ, ਤੋਲਉ ਨਾਮ ਅਜਾਚੀ। ਏਕੋ ਹਾਟ ਸਾਹੋ ਸਭਨਾ ਸਿਰ, ਵਣਜਾਰੇ ਇਕ ਭਾਤੀ। ਦੋਵੈ ਸਿਰੇ ਸਤਿਗੁਰੂ ਨਿਬੇੜੇ, ਸੋ ਬੂਝੈ ਜਿਸ ਏਕ ਲਿਵ ਲਾਗੀ, ਜੀਅਹੁ ਰਹੈ ਨਿਭਰਾਤੀ।
ਸ਼ਬਦ ਵਸਾਏ ਭਰਮ ਚੁਕਾਏ, ਸਦਾ ਸੇਵਕ ਦਿਨ ਰਾਤੀ। ਊਪਰ ਗਗਨ ਗਗਨ ਪਰ ਗੋਰਖ, ਤਾ ਕਾ ਅਗਮ ਗੁਰੂ ਪੁੰਨ ਵਾਸੀ। ਗੁਰ ਬਚਨੀ ਬਾਹਰ ਘਰ ਏਕੋ, ਨਾਨਕ ਭਇਆ ਉਦਾਸੀ। ਰਾਗ ਮਾਰੂ ਮਹੱਲਾ ਪਹਿਲਾ, ਘਰ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਅਹਨਿਸ ਜਾਗੈ ਨੀਂਦ ਨ ਸੋਵੈ, ਸੋ ਜਾਣੈ ਜਿਸ ਵੇਦਨ ਹੋਵੈ। ਪ੍ਰੇਮ ਕੇ ਕਾਨ ਲੱਗੇ ਤਨ ਭੀਤਰ, ਵੈਦ ਕੇ ਜਾਣੈ ਕਾਰੀ ਜੀਉ। ਜਿਸਨੋ ਸਾਚਾ ਸਿਫਤੀ ਲਾਏ, ਗੁਰਮੁਖ ਵਿਰਲੇ ਕਿਸੈ ਬੁਝਾਏ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਰਹਾਉ। ਪਿਰ ਸੇਤੀ ਧਨ ਪ੍ਰੇਮ ਰਚਾਏ, ਗੁਰ ਕੈ ਸ਼ਬਦ ਤਥਾ ਚਿਤ ਲਾਏ। ਸਹਿਜ ਸੇਤੀ ਧਨ ਖਰੀ ਸੁਹੇਲੀ, ਤ੍ਰਿਸ਼ਨਾ ਤਿਖਾ ਨਿਵਾਰੀ ਜੀਉ। ਸਹਸਾ ਤੋੜੇ ਭਰਮ ਚੁਕਾਏ, ਸਹਜੇ ਸਿਫਤੀ ਤਣਖ ਚੜਾਏ। ਗੁਰ ਕੈ ਸ਼ਬਦ ਮਰੈ ਮਨ ਮਾਰੇ, ਸੁੰਦਰ ਜੋਗਾ ਧਾਰੀ ਜੀਉ। ਹਉਮੈ ਜਲਿਆ ਮਨਹੁ ਵਿਸਾਰੇ, ਜਮਪੁਰ ਵਜਹਿ ਖੜਗ ਕਰਾਰੇ। ਅਬ ਕੈ ਕਹਿਐ ਨਾਮ ਨ ਮਿਲਈ, ਤੂੰ ਸਹੁ ਜੀਅੜੇ ਭਾਰੀ ਜੀਉ। ਮਾਇਆ ਮਮਤਾ ਪਵਹਿ ਖਿਆਲੀ, ਜਮਪੁਰ ਫਾਸਹਿ ਗਾ ਜਮ ਜਾਲੀ। ਹੇਤ ਕੇ ਬੰਧਨ ਤੋੜ ਨ ਸਾਕਹਿ, ਤਾ ਜਮ ਕਰੇ ਖੁਆਰੀ ਜੀਉ। ਨਾ ਹਉ ਕਰਤਾ ਨਾ ਮੈਂ ਕੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਨਾਨਕ ਸਰਣ ਤੁਮਾਰੀ ਜੀਉ। ਮਾਰੂ ਮਹੱਲਾ ਤੀਜਾ, ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਜਹ ਬੈਸਾਲਹਿ ਤਹ ਬੈਸਾ ਸੁਆਮੀ, ਜਹ ਭੇਜਹਿ ਤਹ ਜਾਵਾ। ਸਭ ਨਗਰੀ ਮਹਿ ਏਕੋ ਰਾਜਾ, ਸਭੇ ਪਵਿੱਤ ਹੈ ਥਾਵਾ। ਬਾਬਾ ਦੇਹ ਵਸਾ ਸਚ ਗਾਵਾ, ਜਾ ਤੇ ਸਹਜੇ ਸਹਿਜ ਸਮਾਵਾ। ਰਹਾਉ। ਬੁਰਾ ਭਲਾ ਕਿਛ ਆਪਸ ਤੇ ਜਾਣਿਆ, ਏਈ ਸਗਲ ਵਿਕਾਰਾ। ਇਹੋ ਫੁਰਮਾਇਆ ਖਸਮ ਕਾ ਹੋਆ, ਵਰਤੈ ਇਹੋ ਸੰਸਾਰਾ।
ਇੰਦਰੀ ਧਾਤ ਸਬਲ ਕਹੀਅਤ ਹੈ, ਇੰਦਰੀ ਕਿਸ ਤੇ ਹੋਈ। ਆਪੇ ਖੇਲ ਕਰੈ ਸਭ ਕਰਤਾ, ਐਸਾ ਬੂਝੈ ਕੋਈ। ਗੁਰ ਪ੍ਰਸਾਦੀ ਏਕ ਲਿਵ ਲਾਗੀ, ਦੁਬਿਧਾ ਤਦੇ ਬਿਨਾਸੀ। ਜੋ ਤਿਸ ਭਾਣਾ ਸੋ ਸਤ ਕਰ ਮਾਨਿਆ, ਕਾਟੀ ਜਮ ਕੀ ਫਾਸੀ। ਭਣਤ ਨਾਨਕ ਲੇਖਾ ਮੰਗੈ ਕਵਨਾ, ਜਾ ਚੂਕਾ ਮਨ ਅਭਿਮਾਨਾ। ਤਾਸ ਤਾਸ ਧਰਮ ਰਾਏ ਜਪਤ ਹੈ, ਪਏ ਸੱਚੇ ਕੀ ਸਰਨਾ। ਮਾਰੂ ਮਹੱਲਾ ਤੀਜਾ। ਆਵਣ ਜਾਣਾ ਨਾ ਥੀਐ, ਨਿਜ ਘਰ ਵਾਸਾ ਹੋਏ। ਸੱਚ ਖਜ਼ਾਨਾ ਬਖਸ਼ਿਆ, ਆਪੇ ਜਾਣੈ ਸੋਏ। ਏ ਮਨ ਹਰ ਜੀਉ ਚੇਤ ਤੂ, ਮਨਹੁ ਤਜ ਵਿਕਾਰ। ਗੁਰ ਕੈ ਸ਼ਬਦ ਧਿਆਏ ਤੂ, ਸੱਚ ਲੱਗੀ ਪਿਆਰ। ਰਹਾਉ। ਐਥੈ ਨਾਵਹੁ ਭੁੱਲਿਆ, ਫਿਰ ਹੱਥ ਕਿਥਾਊ ਨਾ ਪਾਏ। ਜੋਨੀ ਸਭ ਭਵਾਈਅਨ, ਬਿਸਟਾ ਮਾਹੇ ਸਮਾਏ। ਵਡ ਭਾਗੀ ਗੁਰ ਪਾਇਆ, ਪੂਰਬ ਲਿਖਿਆ ਮਾਏ। ਅਨਦਿਨ ਸੱਚੀ ਭਗਤ ਕਰ, ਸੱਚਾ ਲਏ ਮਿਲਾਏ। ਆਪੇ ਸ੍ਰਿਸ਼ਟ ਸਭ ਸਾਜੀਅਨ, ਆਪੇ ਨਦਰ ਕਰੇ। ਨਾਨਕ ਨਾਮ ਵਡਿਆਈਆਂ, ਜੈ ਭਾਵੈ ਤੈ ਦੇ। ਮਾਰੂ ਮਹੱਲਾ ਤੀਜਾ। ਪਿਛਲੇ ਗੁਨਹ ਬਖਸਾਏ ਜੀਉ, ਅਬ ਤੂ ਮਾਰਗ ਪਾਏ। ਹਰ ਕੀ ਚਰਣੀ ਲਾਗ ਰਹਾ, ਵਿੱਚਹੁ ਆਪ ਗਵਾਏ। ਮੇਰੇ ਮਨ ਗੁਰਮੁਖ ਨਾਮ ਹਰ ਧਿਆਏ, ਸਦਾ ਹਰ ਚਰਣੀ ਲਾਗ ਰਹਾ, ਇਕ ਮਨ ਏਕੈ ਭਾਏ। ਰਹਾਉ। ਨਾ ਮੈਂ ਜਾਤ ਨਾ ਪਤ ਹੈ, ਨਾ ਮੈਂ ਥੇਹੁ ਨਾ ਥਾਉ। ਸ਼ਬਦ ਭੇਦ ਭ੍ਰਮ ਕਟਿਆ, ਗੁਰ ਨਾਮ ਦੀਆ ਸਮਝਾਏ। ਇਹੋ ਮਨ ਲਾਲਚ ਕਰਦਾ ਫਿਰੈ, ਲਾਲਚ ਲਾਗਾ ਜਾਏ। ਧੰਧੈ ਕੂੜ ਵਿਆਪਿਆ, ਜਮਪੁਰ ਚੋਟਾਂ ਖਾਏ। ਨਾਨਕ ਸਭ ਕਿਛ ਆਪੇ ਆਪ ਹੈ, ਦੂਜਾ ਨਾਹੀ ਕੋਏ। ਭਗਤ ਖਜ਼ਾਨਾ ਬਖਸ਼ਿਓਨ, ਗੁਰਮੁਖਾਂ ਸੁਖ ਹੋਏ। ਮਾਰੂ ਮਹੱਲਾ ਤੀਜਾ। ਸੱਚ ਰਤੇ ਸੇ ਟੋਲ ਲਹੋ, ਸੇ ਵਿਰਲੇ ਸੰਸਾਰ। ਤਿਨ ਮਿਲਿਆ ਮੁਖ ਉਜਲਾ, ਜਪ ਨਾਮ ਮੁਰਾਰ।
ਬਾਬਾ ਸਾਚਾ ਸਾਹਿਬ ਹਿਰਦੈ ਸਮਾਲ। ਸਤਿਗੁਰ ਆਪਣਾ ਪੁੱਛ ਦੇਖ, ਲੇਹੁ ਵਖਰ ਭਾਲ। ਰਹਾਉ। ਇਕ ਸੱਚਾ ਸਭ ਸੇਵਦੀ, ਧੁਰ ਭਾਗ ਮਿਲਾਵਾ ਹੋਏ। ਗੁਰਮੁਖ ਮਿਲੇ ਸੇ ਨਾ ਵਿਛੁੜਹਿ, ਪਾਵਹਿ ਸੱਚ ਸੋਏ। ਇਕ ਭਗਤੀ ਸਾਰ ਨ ਜਾਣਨੀ, ਮਨਮੁਖ ਭਰਮ ਭੁਲਾਏ। ਓਨਾ ਵਿੱਚ ਆਪ ਵਰਤਦਾ, ਕਰਣਾ ਕਿਛੂ ਨ ਜਾਏ। ਜਿਸ ਨਾਲ ਜੋਰ ਨ ਚੱਲਈ, ਖਲੇ ਕੀਚੈ ਅਰਦਾਸ। ਨਾਨਕ ਗੁਰਮੁਖ ਨਾਮ ਮਨ ਵਸੈ, ਤਾਂ ਸੁਣ ਕਰੇ ਸਾਬਾਸ। ਮਾਰੂ ਮਹੱਲਾ ਤੀਜਾ। ਮਾਰੂ ਤੇ ਸੀਤਲ ਕਰੇ, ਮਨੂ ਰਹੋ ਕੰਚਨ ਹੋਏ। ਸੋ ਸਾਚਾ ਸਾਲਾਹੀਐ, ਤਿਸ ਜੇਵਡ ਅਵਰ ਨਾ ਕੋਏ। ਮੇਰੇ ਮਨ ਆਨ ਦਿਨ ਧਿਆਏ ਹਰ ਨਾਉ, ਸਤਿਗੁਰ ਕੈ ਬਚਨ ਅਰਾਧ ਤੂ, ਆਨ ਦਿਨ ਗੁਣ ਗਾਓ। ਰਹਾਉ। ਗੁਰਮੁਖ ਏਕੋ ਜਾਣੀਐ, ਜਾ ਸਤਿਗੁਰ ਦੇ ਬੁਝਾਏ। ਸੋ ਸਤਿਗੁਰ ਸਾਲਾਹੀਐ, ਜਿਦੂ ਏਹ ਸੋਝੀ ਪਾਏ। ਸਤਿਗੁਰ ਛੋਡ ਦੂਜੈ ਲੱਗੇ, ਕਿਆ ਕਰਨ ਅੱਗੈ ਜਾਏ। ਜਮਪੁਰ ਬੱਧੇ ਮਾਰੀਐ, ਬਹੁਤੀ ਮਿਲੈ ਸਜਾਏ। ਮੇਰਾ ਪ੍ਰਭ ਵੇਪਰਵਾਹੋ ਹੈ, ਨਾ ਤਿਸ ਤਿਲ ਨਾ ਤਮਾਏ। ਨਾਨਕ ਤਿਸ ਸਰਣਾਈ ਭਜ ਪਾਉ, ਆਪੇ ਬਖਸ਼ ਮਿਲਾਏ। ਮਾਰੂ ਮਹੱਲਾ ਚੌਥਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪਿਓ ਨਾਮ ਸੁਖ ਜਨਕ ਗੁਰ ਬਚਨੀ, ਹਰ ਹਰ ਸਰਣ ਪਰੇ। ਦਾਲਦ ਭੰਜ ਸੁਦਾਮੇ ਮਿਲਿਓ, ਭਗਤੀ ਭਾਏ ਤਰੇ। ਭਗਤ ਵਛਲ ਹਰ ਨਾਮ ਕਿਰਤਾਰਥ, ਗੁਰਮੁਖ ਕਿਰਪਾ ਕਰੇ। ਮੇਰੇ ਮਨ ਨਾਮ ਜਪਤ ਉਧਰੇ, ਧਰੂ ਪ੍ਰਹਿਲਾਦ ਬਿਦਰ ਦਾਸੀ ਸੁਤ, ਗੁਰਮੁਖ ਨਾਮ ਤਰੇ। ਰਹਾਉ। ਕਲ ਜੁਗ ਨਾਮ ਪ੍ਰਧਾਨ ਪਦਾਰਥ, ਭਗਤ ਜਨਾ ਉਧਰੇ। ਨਾਮਾ ਜੈ ਦੇਉ ਕਬੀਰ ਤਿਰਲੋਚਨ, ਸਭ ਦੋਖ ਗਏ ਚਮਰੇ।
ਗੁਰਮੁਖ ਨਾਮ ਲੱਗੇ ਸੇ ਉਦਰੇ, ਸਭ ਕਿਲਬਿਖ ਪਾਪ ਟਰੇ। ਜੋ ਜੋ ਨਾਮ ਜਪੈ ਅਪਰਾਧੀ, ਸਭ ਤਿਨ ਕੇ ਦੋਖ ਪਰਹਰੇ। ਬੇਸੁਆ ਰਵਤ ਅਜਾਮਲ ਉਧਰਿਓ, ਮੁਖ ਬੋਲੇ ਨਾਰਾਇਣ ਨਰ ਹਰੇ। ਨਾਮ ਜਪਤ ਉਗਰਸੈਨ ਗਤ ਪਾਈ, ਤੋੜ ਬੰਧਨ ਮੁਕਤ ਕਰੇ। ਜਨ ਕਉ ਆਪ ਅਨੁਗ੍ਰਹ ਕੀਆ, ਹਰ ਅੰਗੀਕਾਰ ਕਰੇ। ਸੇਵਕ ਪੈਜ ਰਖੈ ਮੇਰਾ ਗੋਵਿੰਦ, ਸਰਣ ਪਰੇ ਉਧਰੇ। ਜਨ ਨਾਨਕ ਹਰ ਕਿਰਪਾ ਧਾਰੀ, ਉਰ ਧਰਿਓ ਨਾਮ ਹਰੇ। ਮਾਰੂ ਮਹੱਲਾ ਚੌਥਾ। ਸਿੱਧ ਸਮਾਧ ਜਪਿਓ ਲਿਵ ਲਾਈ, ਸਾਧਿਕ ਮੋਨ ਜਪਿਆ। ਜਤੀ ਸਤੀ ਸੰਤੋਖੀ ਧਿਆਇਆ, ਮੁਖ ਇੰਦਰਾਦਿਕ ਰਵਿਆ। ਸਰਣ ਪਰੇ ਜਪਿਓ ਤੇ ਭਾਏ, ਗੁਰਮੁਖ ਪਾਰ ਪਇਆ। ਮੇਰੇ ਮਨ ਨਾਮ ਜਪਤ ਤਰਿਆ। ਧੰਨਾ ਜੱਟ ਬਾਲਮੀਕ ਬਟਵਾਰਾ, ਗੁਰਮੁਖ ਪਾਰ ਪਇਆ। ਰਹਾਉ। ਸੁਰ ਨਰ ਗਣ ਗੰਧਰਵੇ ਜਪਿਓ, ਰਿਖ ਬਪੁਰੈ ਹਰ ਗਾਇਆ। ਸ਼ੰਕਰ ਬ੍ਰਹਮੈ ਦੇਵੀ ਜਪਿਓ, ਮੁਖ ਹਰ ਹਰ ਨਾਮ ਜਪਿਆ। ਹਰ ਹਰ ਨਾਮ ਜਿਨਾ ਮਨ ਭੀਨਾ, ਤੇ ਗੁਰਮੁਖ ਪਾਰ ਪਇਆ। ਕੋਟ ਕੋਟ 33 ਧਿਆਇਓ, ਹਰ ਜਪਤਿਆਂ ਅੰਤ ਨਾ ਪਾਇਆ। ਵੇਦ ਪੁਰਾਣ ਸਿਮਰਤ ਹਰ ਜਪਿਆ, ਮੁਖ ਪੰਡਿਤ ਹਰ ਗਾਇਆ। ਨਾਮ ਰਸਾਲ ਜਿਨਾ ਮਨ ਵਸਿਆ, ਤੇ ਗੁਰਮੁਖ ਪਾਰ ਪਇਆ। ਅਨੰਤ ਤਰੰਗੀ ਨਾਮ ਜਿਨ ਜਪਿਆ, ਮੈਂ ਗਣਤ ਨਾ ਕਰ ਸਕਿਆ। ਗੋਬਿੰਦ ਕਿਰਪਾ ਕਰੇ ਥਾਏ ਪਾਏ, ਜੋ ਹਰ ਪ੍ਰਭ ਮਨ ਭਾਇਆ। ਗੁਰ ਧਾਰ ਕਿਰਪਾ ਹਰ ਨਾਮ ਦ੍ਰਿੜਾਇਓ, ਜਨ ਨਾਨਕ ਨਾਮ ਲਇਆ। ਮਾਰੂ ਮਹੱਲਾ ਚੌਥਾ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਨਾਮ ਨਿਧਾਨ ਲੈ, ਗੁਰਮਤਿ ਹਰ ਪਤ ਪਾਏ। ਹਲਤ ਪਲਤ ਨਾਲ ਚੱਲਦਾ, ਹਰ ਅੰਤੇ ਲਏ ਛਡਾਏ।
ਜਿਥੈ ਅਵਘਟ ਗਲੀਆਂ ਭੀੜੀਆਂ, ਤਿਥੈ ਹਰ ਹਰ ਮੁਕਤ ਕਰਾਏ। ਮੇਰੇ ਸਤਿਗੁਰਾ, ਮੈਂ ਹਰ ਹਰ ਨਾਮ ਦ੍ਰਿੜਾਏ। ਮੇਰਾ ਮਾਤ ਪਿਤਾ ਸੁਤ ਬੰਧਪੋ, ਮੈਂ ਹਰ ਬਿਨ ਅਵਰ ਨਾ ਮਾਏ। ਰਹਾਉ। ਮੈਂ ਹਰ ਬਿਰਹੀ ਹਰ ਨਾਮ ਹੈ, ਕੋਈ ਆਣ ਮਿਲਾਵੈ ਮਾਏ। ਤਿਸ ਆਗੈ ਮੈਂ ਜੋਦੜੀ, ਮੇਰਾ ਪ੍ਰੀਤਮ ਦੇ ਮਿਲਾਏ। ਸਤਿਗੁਰ ਪੁਰਖ ਦਇਆਲ ਪ੍ਰਭ, ਹਰ ਮੇਲੇ ਢਿੱਲ ਨਾ ਪਾਏ। ਜਿਨ ਹਰ ਹਰ ਨਾਮ ਨ ਚੇਤਿਓ, ਸੇ ਭਾਗਹੀਣ ਮਰ ਜਾਏ। ਓਏ ਫਿਰ ਫਿਰ ਜੋਨ ਭਵਾਈਐ, ਮਰ ਜੰਮਹਿ ਆਵੈ ਜਾਏ। ਓਏ ਜਮ ਦਰ ਬੱਧੇ ਮਾਰੀਐ, ਹਰ ਦਰਗਹਿ ਮਿਲੈ ਸਜਾਏ। ਤੂੰ ਪ੍ਰਭ ਹਮ ਸਰਣਾਗਤੀ, ਮੋ ਕਉ ਮੇਲ ਲੈਹੋ ਹਰ ਰਾਏ। ਹਰ ਧਾਰ ਕਿਰਪਾ ਜਗ ਜੀਵਨਾ, ਗੁਰ ਸਤਿਗੁਰ ਕੀ ਸਰਣਾਏ। ਹਰ ਜੀਉ ਆਪ ਦਇਆਲ ਹੋਏ, ਜਨ ਨਾਨਕ ਹਰ ਮੇਲਾਏ। ਮਾਰੂ ਮਹੱਲਾ ਚੌਥਾ। ਹਉ ਪੂੰਜੀ ਨਾਮ ਦਸਾਏ ਦਾ, ਕੋ ਦਸੇ ਹਰ ਧਨ ਰਾਸ। ਹਉ ਤਿਸ ਵਿਟਹੁ ਖਨ ਖੰਨੀਐ, ਮੈਂ ਮੇਲੇ ਹਰ ਪ੍ਰਭ ਪਾਸ। ਮੈਂ ਅੰਤਰ ਪ੍ਰੇਮ ਪਿਰਮ ਕਾ, ਕਿਉ ਸੱਜਣ ਮਿਲੈ ਮਿਲਾਸ। ਮਨ ਪਿਆਰਿਆ ਮਿੱਤਰਾ, ਮੈਂ ਹਰ ਹਰ ਨਾਮ ਧਨ ਰਾਸ। ਗੁਰ ਪੂਰੈ ਨਾਮ ਦ੍ਰਿੜਾਇਆ, ਹਰ ਧੀਰਕ ਹਰ ਸਾਬਾਸ। ਰਹਾਉ। ਹਰ ਹਰ ਆਪ ਮਿਲਾਏ ਗੁਰ, ਮੈਂ ਦਸੇ ਹਰ ਧਨ ਰਾਸ। ਬਿਨ ਗੁਰ ਪ੍ਰੇਮ ਨ ਲੱਭਈ, ਜਨ ਵੇਖਹੁ ਮਨ ਨਿਰਜਾਸ। ਹਰ ਗੁਰ ਵਿੱਚ ਆਪ ਰਖਿਆ, ਹਰ ਮੇਲੇ ਗੁਰ ਸਾਬਾਸ। ਸਾਗਰ ਭਗਤ ਭੰਡਾਰ ਹਰ, ਪੂਰੇ ਸਤਿਗੁਰ ਪਾਸ। ਸਤਿਗੁਰ ਤੁਠਾ ਖੋਲ ਦੇ, ਮੁਖ ਗੁਰਮੁਖ ਹਰ ਪ੍ਰਗਾਸ। ਮਨਮੁਖ ਭਾਗ ਵਿਹੂਣਿਆ, ਤਿਖ ਮੁਈਆ ਕੰਧੀ ਪਾਸ। ਗੁਰ ਦਾਤਾ ਦਾਤਾਰ ਹੈ, ਹਉ ਮੰਗਉ ਦਾਨ ਗੁਰ ਪਾਸ। ਚਿਰੀ ਵਿਛੁੰਨਾ ਮੇਲ ਪ੍ਰਭ, ਮੈਂ ਮਨ ਤਨ ਵੱਡੜੀ ਆਸ।
ਗੁਰ ਭਾਵੈ ਸੁਣ ਬੇਨਤੀ, ਜਨ ਨਾਨਕ ਕੀ ਅਰਦਾਸ। ਮਾਰੂ ਮਹੱਲਾ ਚੌਥਾ। ਹਰ ਹਰ ਕਥਾ ਸੁਣਾਏ ਪ੍ਰਭ, ਗੁਰਮਤਿ ਹਰ ਹਿਰਦੈ ਸਮਾਣੀ। ਜਪ ਹਰ ਹਰ ਕਥਾ ਵਡਭਾਗੀਆ, ਹਰ ਉਤਮ ਪਦ ਨਿਰਬਾਣੀ। ਗੁਰਮੁਖਾਂ ਮਨ ਪ੍ਰਤੀਤ ਹੈ, ਗੁਰ ਪੂਰੈ ਨਾਮ ਸਮਾਣੀ। ਮਨ ਮੇਰੇ ਮੈਂ ਹਰ ਹਰ ਕਥਾ ਮਨ ਭਾਣੀ, ਹਰ ਹਰ ਕਥਾ ਨਿਤ ਸਦਾ ਕਰ, ਗੁਰਮੁਖ ਅਕਥ ਕਹਾਣੀ। ਰਹਾਉ। ਮੈਂ ਮਨ ਤਨ ਖੋਜ ਟੰਡੋਲਿਆ, ਕਿਉ ਪਾਈਐ ਅਕਥ ਕਹਾਣੀ। ਸੰਤ ਜਨਾ ਮਿਲ ਪਾਇਆ, ਸੁਣ ਅਕਥ ਕਥਾ ਮਨ ਭਾਣੀ। ਮੇਰੇ ਮਨ ਤਨ ਨਾਮ ਆਧਾਰ ਹਰ, ਮੈਂ ਮੇਲੇ ਪੁਰਖ ਸੁਜਾਣੀ। ਗੁਰ ਪੁਰਖੈ ਪੁਰਖ ਮਿਲਾਏ ਪ੍ਰਭ, ਮਿਲ ਸੁਰਤੀ ਸੁਰਤ ਸਮਾਣੀ। ਵਡ ਭਾਗੀ ਗੁਰ ਸੇਵਿਆ, ਹਰ ਪਾਇਆ ਸੁਘੜ ਸੁਜਾਣੀ। ਮਨ ਮੁਖ ਭਾਗ ਵਿਹੂਣਿਆ, ਤਿਨ ਦੁਖੀ ਰੈਣ ਵਿਹਾਣੀ। ਹਮ ਜਾਚਕ ਦੀਨ ਪ੍ਰਭ ਤੇਰਿਆ, ਮੁਖ ਦੀਜੈ ਅੰਮ੍ਰਿਤ ਬਾਣੀ। ਸਤਿਗੁਰ ਮੇਰਾ ਮਿੱਤਰ ਪ੍ਰਭ, ਹਰ ਮੇਲਹੁ ਸੁਘੜ ਸੁਜਾਣੀ। ਜਨ ਨਾਨਕ ਸਰਣਾਗਤੀ, ਕਰ ਕਿਰਪਾ ਨਾਮ ਸਮਾਣੀ।